ਧੰਨ ਧੰਨ ਸਤਿਗੁਰੂ ਅਮਰਦਾਸ ਮਹਾਰਾਜ ਆਪਣੀ ਜ਼ੁਬਾਨੀ ਪਾਕ ਤੋਂ ਉਚਾਰਨ ਕਰਦਿਆਂ ਹੋਇਆਂ ਬਿਲਾਵਲ ਰਾਗ ਦੇ ਅੰਦਰ ਸੱਤ ਵਾਰ ਜਿਹੜੇ ਨੇ ਉਚਾਰਨ ਕਰਕੇ 10ਵੇਂ ਘਰ ਦੇ ਅੰਦਰ, 10ਵੇਂ ਸੁਰਤਾਲ ਦੇ ਅੰਦਰ ਕਿਰਪਾਲੂ ਦਿਆਲੂ ਸਤਿਗੁਰੂ ਜੀ ਸਾਨੂੰ ਬਖਸ਼ਿਸ਼ ਕਰਦੇ। ਮਹਾਰਾਜ ਕਿਰਪਾਲੂ ਦਿਆਲੂ ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਕੋਲ ਸਿੱਖਾਂ ਨੇ, ਸੰਗਤਾਂ ਨੇ ਮਿਲ ਜੁਲ ਕੇ ਬੇਨਤੀ ਕੀਤੀ, ਪਾਤਸ਼ਾਹ ਦਇਆ ਦੇ ਘਰ ਵਿੱਚ ਆਵੋ, ਸਾਨੂੰ ਸੰਸਾਰ ਦੇ ਭਰਮ ਜਾਲ ਦੇ ਵਿੱਚੋਂ ਕੱਢੋ। ਦੁਨੀਆ ਦੇ ਲੋਕ ਇਹ ਗੱਲ ਕਹਿੰਦੇ ਨੇ, ਕੋਈ ਕਹਿੰਦਾ ਹੈ ਆਹ ਵਾਰ ਚੰਗਾ ਹੈ, ਆਹ ਵਾਰ ਮਾੜਾ ਹੈ। ਮਹਾਰਾਜ ਜਿਸ ਕਦਰ ਧੰਨ ਧੰਨ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਜੀ ਨੇ ਕਿਰਪਾ ਕਰਦਿਆਂ ਹੋਇਆਂ ਥਿੱਤਾਂ ਦੀ ਬਾਬਤ ਦੱਸਿਆ ਕਿ ਉਸ ਸਮੇਂ ਨੂੰ ਸਫਲਿਆਂ ਕਿਵੇਂ ਕਰਨਾ ਹੈ, ਉਹ ਸਮਾਂ ਸਫਲਾ ਕਿਵੇਂ ਹੋਣਾ ਹੈ। 2 ਦਿਨਾਂ ਦੀ ਥਿੱਤ ਹੁੰਦੀ ਆ, ਉਹ ਦਿਨ ਸਫਲੇ ਕਿਵੇਂ ਕਰਨੇ। ਮਹਾਰਾਜ ਕਿਰਪਾ ਕਰੋ ਤੁਸੀਂ ਆ ਸਾਡੇ ਤੇ, ਇਹਨਾਂ ਵਾਰਾਂ ਦੀ ਬਾਬਤ ਆ ਸਾਨੂੰ ਸਮਝਾਉਣਾ ਕਰੋ, ਸਾਡੀ ਸੂਝ ਵਿੱਚ ਆ ਜਾਵੇ ਗੁਰਮਤਿ ਦੇ ਅਨੁਸਾਰ ਅਸੀਂ ਕੀ ਕੁਝ ਕਰਨਾ ਹੈ ਤੇ ਕਿਸ ਤਰ੍ਹਾਂ ਇਹ ਸਫਲੇ ਹੋ ਸਕਦੇ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਦਿਆਲੂ ਕਿਰਪਾਲੂ ਸਤਿਗੁਰੂ ਜੀ ਨੇ ਜਾਣਿਆ ਬਈ ਹੁਣ ਆਸ ਇਹਨਾਂ ਦੇ ਮਨ ਵਿੱਚ ਇਸ ਗੱਲ ਨੂੰ ਪੁੱਛਣ ਦੀ ਤੇ ਪਕੜ ਵਿੱਚ ਆ ਜਾਵੇ। ਮਹਾਰਾਜ ਸੱਚੀ ਸਰਕਾਰ ਨੇ ਫਿਰ ਬਿਲਾਵਲ ਰਾਗ ਦੇ ਅੰਦਰ 10ਵੇਂ ਸੁਰਤਾਲ ਅੰਦਰ ਇਹ 7 ਵਾਰਾਂ ਦੀ ਆਰੰਭਤਾ ਕੀਤੀ। ਉਸ ਤੋਂ ਪਹਿਲਾਂ ਮਹਾਰਾਜ ਕਿਰਪਾਲੂ ਸਤਿਗੁਰੂ ਜੀ ਵਸਤੂ ਨਿਰਦੇਸ਼ਕ ਉਸ ਮਾਲਕ ਦਾ ਮੰਗਲ ਕਰਦੇ ਨੇ, ਇਸ ਵਾਸਤੇ ਕਿ ਜਿਸ ਨਾਲ ਜੁੜਨਾ ਹੈ, ਜਿਸ ਦੇ ਮਾਰਗ ਤੇ ਤੁਰਨਾ ਹੈ, ਜਿਹਨੂੰ ਮੰਜ਼ਲ ਬਣਾ ਕੇ ਪਹੁੰਚਣਾ ਹੈ, ਜਿਸ ਦੇ ਵਿੱਚ ਜਾ ਕੇ ਸਥਿਰਤਾ ਪਾਣੀ ਹੈ, ਇਹ ਸਭੋ ਕੁਝ ਦੀ ਸਫਲਤਾ ਉਹਦੇ ਗੁਣ ਗਾਇਨ ਕਰਕੇ ਹੋਣੀ। ਪਾਤਸ਼ਾਹ ਕਿਰਪਾ ਕਰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਅਕਾਲ ਪੁਰਖ ਵਾਹਿਗੁਰੂ ਜਿਹੜਾ, ਜਿਹਦੇ ਤੋਂ ਸਭੋ ਕੁਝ ਉਤਪੰਨ ਹੋ ਰਿਹਾ ਹੈ, ਦਿਸਦਾ ਅਨਦਿਸਦਾ, ਨਿਰਗੁਣ ਸਰਗੁਣ, ਅਸਥੂਲ ਸੂਖਸ਼ਮ, ਜੋ ਕੁਝ ਪੈਦਾ ਹੋ ਰਿਹਾ ਹੈ ਉਹ ਇੱਕ ਦਾ ਪਸਾਰਾ ਹੈ, ਇੱਕ ਪਰਮਾਤਮਾ ਦਾ ਇੱਕ ਅਦੁੱਤੀ ਬ੍ਰਹਮ ਹੈ, ਉਹਦੇ ਵਰਗਾ ਦੂਜਾ ਕੋਈ ਹੈ ਹੀ ਨਹੀਂ। ਉਹ ਇੱਕ ਪਰਮਾਤਮਾ ਹੁੰਦਾ ਹੋਇਆ ਓੰਕਾਰ, ਉਹ ਸਰਬ ਦਾ ਪ੍ਰਕਾਸ਼, ਸਾਰੀ ਕਾਇਨਾਤ ਨੂੰ ਪ੍ਰਕਾਸ਼ਦਾ ਹੈ, ਚਾਨਣ ਬਖਸ਼ਦਾ ਹੈ। ਮਹਾਰਾਜ ਕਿਰਪਾ ਕਰਦੇ ਸਤ ਅਕਾਲ ਪੁਰਖ ਵਾਹਿਗੁਰੂ ਨਾਸ਼ ਤੋਂ ਰਹਿਤ, ਉਹਦਾ ਨਾਸ਼ ਕੋਈ ਨਹੀਂ ਕਰ ਸਕਦਾ, ਉਹਦਾ ਨਾਸ਼ ਕਤਈ ਨਹੀਂ ਹੁੰਦਾ। ਉਹ ਪਰਿਪੂਰਨ ਪਰਮਾਤਮਾ ਇੱਕ ਨੂੰ ਜਦੋਂ ਕੋਈ ਆਰਾਧਦਾ ਹੈ, ਉਹਦੇ ਹਿਰਦੇ ਦੇ ਅੰਦਰ ਚਾਨਣਾ ਹੋ ਜਾਂਦਾ, ਪ੍ਰਕਾਸ਼ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਸੱਚ ਉਹਦੇ ਹਿਰਦੇ ਅੰਦਰ ਵਸਦਾ ਹੈ, ਉਹ ਨਾਸ਼ਮਾਨਤਾ ਤੋਂ ਰਹਿਤ ਹੋ ਕੇ ਮਾਲਕ ਨਾਲ ਮਿਲ ਜਾਂਦਾ ਹੈ। ਗੁਰ ਕਹੀਏ ਚੇਤਨ ਸਰੂਪ, ਐਸਾ ਇੱਕ ਪਰਮਾਤਮਾ ਯਾਦ ਕਰਨੇ ਜੋਗ, ਉਹਦਾ ਚਿੰਤਨ ਕਰਨੇ ਜੋਗ, ਚਿਤਵਿਆ ਕਰੋ। ਮਹਾਰਾਜ ਕਹਿੰਦੇ ਪ੍ਰਸਾਦ ਕਹੀਏ ਆਨੰਦ ਸਰੂਪੇ। ਜਦੋਂ ਉਹਦਾ ਚਿੰਤਨ ਕਰਾਂਗੇ, ਸਿਮਰਨ ਕਰਾਂਗੇ, ਆਰਾਧਨ ਕਰਾਂਗੇ ਤੇ ਜੀਵਨ ਜਿਹੜਾ ਆਨੰਦਮਈ ਬਣ ਜਾਵੇਗਾ, ਖੁਸ਼ੀਆਂ ਦੇ ਖੇੜਿਆਂ ਵਾਲਾ ਬਣ ਜਾਵੇਗਾ, ਮੰਗਲਾਚਾਰ ਵਾਲਾ ਬਣ ਜਾਏਗਾ। ਮਹਾਰਾਜ ਮਿਹਰ ਕਰਦੇ ਉਹਦਾ ਮਿਲਾਪ ਇੱਕ ਨਾਲ ਮਿਲਣਾ ਹੈ ਤੇ ਦੂਜੇ ਦੀ ਸਹਾਇਤਾ ਨਹੀਂ, ਇੱਕ ਪਰਮਾਤਮਾ ਦੀ ਕਿਰਪਾ ਮੰਗ। ਜਦੋਂ ਉਹਨੇ ਸਤਿਗੁਰ ਪ੍ਰਸਾਦ, ਸੱਚੇ ਗੁਰੂ ਨੇ ਕਿਰਪਾ ਕਰ ਦਿੱਤੀ, ਸੱਚੇ ਗੁਰੂ ਦੇ ਨਾਲ ਮਿਲਾਪ ਉਹਦੀ ਕਿਰਪਾ ਦੇ ਨਾਲ ਹੋਣਾ, ਉਹਦੀ ਕਿਰਪਾ ਤੋਂ ਬਿਨਾਂ ਉਹਦੇ ਨਾਲ ਮਿਲਾਪ ਨਹੀਂ ਹੁੰਦਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਕਿਰਪਾ ਦੇ ਨਾਲ ਤਉ ਕਿਰਪਾ ਤੇ ਜਪੀਐ ਨਾਮ, ਉਹਦੀ ਕਿਰਪਾ ਹੋ ਜਾਵੇ। ਕਿਰਪਾ ਕਰੋ ਦੀਨ ਕੇ ਦਾਤੇ, ਉਹਦੀ ਕਿਰਪਾ ਦੇ ਨਾਲ ਸਭੋ ਕੁਝ ਮਿਲਦਾ ਹੈ। ਮਹਾਰਾਜ ਕਿਰਪਾ ਕਰਦੇ ਨੇ। ਹੁਣ ਆਰੰਭਤਾ ਕਰਦਿਆਂ ਆਦਿਤ ਵਾਰ ਆਦਿ ਪੁਰਖ ਹੈ ਸੋਈ। ਮਹਾਰਾਜ ਕਿਰਪਾਲੂ ਸਤਿਗੁਰੂ ਅਮਰਦਾਸ ਸਾਹਿਬ ਦੀਨ ਦੁਨੀਆ ਦੇ ਮਾਲਕ ਸਾਡੇ ਤੇ ਕਿਰਪਾ ਕਰਦੇ ਆਦਿੱਤ ਵਾਰ। ਆਦਿੱਤ ਦਾ ਅਰਥ ਐਤ, ਐਤਵਾਰ ਜਿਹਨੂੰ ਆਪਾਂ ਕਹਿੰਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਐਤਵਾਰ ਨੂੰ ਜਿਹੜਾ ਹੈ ਸੂਰਜ ਦਾ ਵਾਰ ਵੀ ਕੁਝ ਨੇ ਮੰਨਿਆ ਹੋਇਆ ਹੈ। ਇਹਦੀ ਬਾਬਤ ਵਿਦਵਾਨ ਲਿਖਦੇ ਨੇ, ਇਹ ਸੂਰਜ ਜਿਹੜਾ ਜਿਹਦੇ ਲਈ ਇੱਕ ਨਾਮ ਦਾ ਵਾਰ ਰੱਖਿਆ ਗਿਆ, ਕਹਿੰਦੇ ਆਦਿਤੀ ਦੇ ਪੁੱਤਰ ਤੇ ਸੂਰਜ ਦਾ ਵਾਰ, ਇਹ ਦਿਨ ਉਹਦਾ ਹੈ। ਔਰ ਉਹਦੀ ਬਾਬਤ ਲਿਖਦੇ, ਕਹਿਣ ਲੱਗੇ ਬਈ ਜਿਹੜਾ ਕਸ਼ਯਪ ਰਿਸ਼ੀ ਸੀ ਔਰ ਆਦਿਤੀ ਕਸ਼ਯਪ ਰਿਸ਼ੀ ਦੀਆਂ ਚਾਰ ਇਸਤਰੀਆਂ ਦੇ ਵਿੱਚੋਂ ਸਨ। ਕਸ਼ਯਪ ਰਿਸ਼ੀ ਦੀਆਂ ਚਾਰ ਪਤਨੀਆਂ, ਉਹਨਾਂ ਵਿੱਚੋਂ ਇੱਕ ਅਦਿੱਤੀ ਸੀ ਔਰ ਇੱਕ ਦਾ ਨਾਮ ਸੀ ਦਿੱਤੀ, ਦੂਜੀ ਦਾ ਨਾਮ ਸੀ ਅਦਿੱਤੀ, ਤੀਸਰੀ ਦਾ ਨਾਮ ਸੀ ਬਨਤਾ, ਚੌਥੀ ਦਾ ਨਾਮ ਸੀ ਕਦਰੂ। ਇਹਨਾਂ ਜਿਹੜੀਆਂ ਇਸਤਰੀਆਂ ਨੇ ਔਰ ਇਹਨਾਂ ਤੋਂ ਅੱਗੇ ਉਹ ਲਿਖਦੇ ਨੇ ਕਿ ਚਾਰੇ ਲੜਕੀਆਂ ਜਿਹੜੀਆਂ ਸਨ ਇਹ ਦਕਸ਼ ਪ੍ਰਜਾਪਤ ਦੀਆਂ ਸਨ। ਦਕਸ਼ ਪ੍ਰਜਾਪਤ ਜਿਨ ਉਪਜਾਏ, ਔਰ ਦਕਸ਼ ਪ੍ਰਜਾਪਤੀ ਜਿਹੜਾ ਹੈ ਉਹਦੀਆਂ ਇਹ ਚਾਰੇ ਬੇਟੀਆਂ ਸਨ। ਐਸੇ ਸੰਜੋਗ ਦੇ ਨਾਲ ਇਹ ਕਸ਼ਯਪ ਰਿਸ਼ੀ ਨੂੰ ਪਰਨਾਈਆਂ ਗਈਆਂ। ਤੇ ਇਹਨਾਂ ਤੋਂ ਅੱਗੇ ਜਿਹੜੀ ਪੁਦੈਸ ਚੱਲੀ, ਜਿੰਨੇ ਵਾਰ ਇਹਨਾਂ ਕੁਝ ਦੈਂਤਾਂ ਤੋਂ ਕੁਝ ਦੇਵਤਿਆਂ ਤੋਂ ਵਾਰਾਂ ਦੇ ਨਾਂ ਰੱਖੇ ਗਏ ਨੇ ਔਰ ਇਹਨਾਂ ਦੇ ਨਾਮ। ਇਸ ਲਈ ਮੈਂ ਥੋੜਾ ਜਿਹਾ ਪਿਛੋਕੜ ਚ ਆਪ ਨਾਲ ਵਿਚਾਰ ਕਰਨਾ, ਜ਼ਿਆਦਾ ਨਹੀਂ, ਔਰ ਕਿਉਂਕਿ ਜ਼ਿਆਦਾ ਲਈ ਸਮਾਂ ਬਹੁਤ ਲੱਗੇਗਾ, ਇਸ ਕਰਕੇ। ਔਰ ਵਿਦਵਾਨ ਮਹਾਂਪੁਰਸ਼ ਕਿਹਾ ਕਰਦੇ ਜਿਹੜੀ ਕਸ਼ਯਪ ਰਿਸ਼ੀ ਦੇ ਪਤਨੀ ਅਦਿੱਤੀ ਔਰ ਦਕਸ਼ ਪ੍ਰਜਾਪਤ ਦੀ ਪੁੱਤਰੀ, ਇਹਦੇ ਤੋਂ ਪੈਦਾ ਹੋਏ ਨੇ ਜਿਨ੍ਹਾਂ ਨੂੰ ਅਸੀਂ ਦੇਵਤੇ ਕਹਿੰਦੇ, ਅਦਿੱਤੀ ਤੋਂ। ਤੇ ਦਿੱਤੀ ਜਿਹੜੀ ਆ ਇਹ ਵੀ ਦਕਸ਼ ਪ੍ਰਜਾਪਤੀ ਦੀ ਪੁੱਤਰੀ, ਕਸ਼ਯਪ ਰਿਸ਼ੀ ਦੀ ਪਤਨੀ, ਇਹਦੇ ਤੋਂ ਔਲਾਦ ਜਿਹੜੀ ਪੈਦਾ ਹੋਈ ਉਹ ਦੈਂਤ ਕਹਿਲਾਈ, ਉਹਨਾਂ ਨੂੰ ਦੈਂਤ ਕਿਹਾ ਗਿਆ। ਤੇ ਜਿਹੜੀ ਬਨਤਾ ਸੀ, ਬਨਤਾ ਨਾਮ ਦੀ ਦਕਸ਼ ਪ੍ਰਜਾਪਤ ਦੀ ਪੁੱਤਰੀ ਤੇ ਕਸ਼ਯਪ ਰਿਸ਼ੀ ਦੀ ਪਤਨੀ, ਇਹਦੇ ਤੋਂ ਔਲਾਦ ਜਿਹੜੀ ਪੈਦਾ ਹੋਈ ਉਹ ਗਰੜ ਆਦ ਪੰਛੀ ਕਹਿਲਾਈ।
ਉਹ ਪੰਛੀ ਕਹਿਲਾਉਣਾ ਕੀਤੀ। ਕਹਿੰਦੇ ਜਿਹੜੀ ਕਦਰੂ ਨਾਮ ਦੀ ਕਸ਼ਯਪ ਰਿਸ਼ੀ ਦੀ ਪਤਨੀ ਸੀ, ਉਹਦੇ ਤੋਂ ਨਾਗ ਆਦਿ ਸੱਪ ਸਪੌੜੇ ਆਦਿ ਇਹੋ ਜਿਹੀਆਂ ਚੀਜ਼ਾਂ ਪੈਦਾ ਹੋਈਆਂ। ਐਸਾ ਕੁਝ ਲਿਖਿਆ ਬਚਿੱਤਰ ਨਾਟਕ ਅੰਦਰ ਵੀ ਮਹਾਰਾਜ ਕਹਿੰਦੇ, ਬੰਤਾ ਕਦਰੂ ਦਿੱਤੀ ਆਦਿਤੀ ਇਹ ਰਿਖ ਬਰੀ ਬੁਨਾਇ। ਇਹ ਕਸ਼ਯਪ ਰਿਸ਼ੀ ਨੇ ਵਰ ਲਈ, ਵਿਵਾਹ ਹੋਇਆ। ਨਾਗ ਨਰਾਧਪ ਦੇਵ ਸਭ ਦੈਤ ਲਏ ਉਪਜਾਇ। ਕਹਿਣ ਲੱਗੇ ਉਹਦੇ ਵਿੱਚ ਪਸ਼ੂ ਪੰਛੀ ਆਦਿ ਇਹ ਸਾਰੀਆਂ ਪੈਦਾਇਸ਼ਾਂ ਹੋਈਆਂ। ਇਹ ਚਾਰਾਂ ਤੋਂ ਮਹਾਰਾਜ ਸਾਹਿਬ ਕਹਿੰਦੇ ਜਿਹੜੀ ਅਦਿੱਤੀ ਦੀ ਔਲਾਦ ਸੀ ਉਹਦੇ ਵਿੱਚੋਂ ਔਰ ਸੂਰਜ ਜਿਹੜਾ ਹੈ ਉਸ ਦਾ ਇੱਕ ਦਿਨ ਬੰਨਿਆ ਗਿਆ, ਅਦਿੱਤੀ ਦੇ ਪੁੱਤਰ ਦਾ ਦਿਨ, ਔਰ ਉਹਨੂੰ ਜਿਹੜਾ ਹੈ ਪੂਜਣ ਵਾਸਤੇ ਉਹਦੇ ਨਾਂ ਤੇ ਦਿਨ ਬੰਨਿਆ ਗਿਆ, ਉਹਨੂੰ ਐਤਵਾਰ ਕਹਿਣ ਲੱਗੇ। ਤੇ ਲੋਕ ਉਧਰ ਨੂੰ ਚੱਲ ਪਏ, ਜਿਹੜਾ ਹੁਣ ਸੂਰਜ ਟਿਮਟਮਾਉਂਦਾ ਹੈ ਨਾ, ਇਹ ਜਿਹੜਾ ਆ ਇੱਕ ਗ੍ਰਹਿ ਹੈ ਚਮਕਦਾ ਹੋਇਆ, ਤੇ ਲੋਕ ਇਹ ਗ੍ਰਹਿ ਨੂੰ ਪੂਜੀ ਜਾਂਦੇ। ਔਰ ਉਹ ਸੂਰਜਵੰਸ਼ੀ ਰਾਜਾ ਹੋਇਆ, ਬੜਾ ਤੇਜ਼ ਪ੍ਰਤਾਪ ਵਾਲਾ ਸੀ। ਔਰ ਕਹਿਣ ਲੱਗੇ ਉਹ ਆਦਿਤਵਾਰ, ਸਤਿਗੁਰੂ ਜੀ ਕਹਿੰਦੇ ਇਸ ਦਿਨ ਦੁਆਰਾ ਕਥਨ ਕਰਦੇ ਨੇ। ਦੁਨੀਆ ਨੂੰ ਜਿਹੜਾ ਇਹ ਭਰਮ ਪੈ ਗਿਆ ਸੀ ਬਈ ਐਤਵਾਰ ਐਤਵਾਰ ਕਹਿ ਦਿੱਤਾ ਤੇ ਸ਼ਾਇਦ ਬੜਾ ਭਲਾ ਹੋ ਜਾਣਾ, ਮਹਾਰਾਜ ਕਹਿੰਦੇ ਐਉਂ ਨਹੀਂ ਹੋਣਾ। ਗੁਰੂ ਅਮਰਦਾਸ ਸਾਹਿਬ ਇਸ ਦੇ ਦੁਆਰਾ ਕਥਨ ਕਰਦੇ ਨੇ, ਕਹਿੰਦੇ ਉਹ ਪਰਮ ਈਸ਼ਵਰ ਪਰਮਾਤਮਾ ਵਾਹਿਗੁਰੂ ਜਿਹੜਾ ਹੈ, ਇਸ ਦੇ ਦੁਆਰਾ ਕਥਨ ਕਰਦੇ ਆ, ਉਹ ਸਰਬ ਵਿਆਪਕ ਸਾਰਿਆਂ ਦੀ ਹਿਰਦਿਆਂ ਦੇ ਅੰਦਰ ਵਸ ਰਿਹਾ ਹੈ। ਉਹ ਆਦ ਮੁੱਢ ਤੋਂ ਅਨਾਦਿ ਹੈ, ਜਿੰਨੇ ਕਸ਼ਯਪ ਰਿਸ਼ੀ ਵੀ ਪੈਦਾ ਕੀਤਾ ਹੈ, ਜਿੰਨੇ ਦਕਸ਼ ਪ੍ਰਜਾਪਤੀ ਵੀ ਪੈਦਾ ਕੀਤਾ, ਉਹਨਾਂ ਦੇ ਬਾਪ ਨੂੰ ਵੀ ਪੈਦਾ ਕੀਤਾ ਹੈ, ਔਰ ਸਭਨਾਂ ਨੂੰ ਪੈਦਾ ਕਰਨ ਵਾਲਾ ਹੈ, ਸਭਨਾਂ ਦੀ ਆਦਿ ਰੂਪ ਮੁੱਢ ਰੂਪ ਪਰਮਾਤਮਾ ਅਨਾਦਿ ਪੁਰਖ ਹੈ। ਤੇ ਉਹ ਪਰਿਪੂਰਨ ਪਰਮਾਤਮਾ ਸਾਰਿਆਂ ਦੇ ਵਿੱਚ ਸਮਾ ਰਿਹਾ ਹੈ, ਸਾਰਿਆਂ ਦੇ ਵਿੱਚ ਵਿਆਪਕ ਸੋਈ ਉਹ ਮਾਲਕ ਉਸ ਇੱਕ ਪਰਮਾਤਮਾ ਦਾ ਪੂਜਨ ਕਰਨਾ ਹੈ, ਨਾ ਕਿ ਇਹਨਾਂ ਦੇ ਮਗਰ ਇਹ ਦਿੱਤੀ ਅਦਿੱਤੀ ਬੰਤਾ ਕਦਰੂ ਜੋ ਕੁਝ ਪੈਦਾ ਹੋਇਆ ਇਹਨਾਂ ਸਭਨਾਂ ਨੂੰ ਪੈਦਾ ਕਰਨ ਵਾਲਾ ਪਰਮ ਪਿਤਾ ਪਰਮਾਤਮਾ ਹੈ। ਸਿੱਖਾ, ਤੂੰ ਇੱਕ ਪਰਮਾਤਮਾ ਦਾ ਪੂਜਨ ਕਰਨਾ ਹੈ, ਉਹਦਾ ਨਾਮ ਜਪਣਾ ਹੈ। ਐਵੇਂ ਇਹਨਾਂ ਦੇ ਮਗਰ ਨਾ ਆਪਣਾ ਸਮਾਂ ਬਰਬਾਦ ਕਰਦਾ ਫਿਰੀਂ, ਉਹ ਪਰਮਾਤਮਾ ਦੇ ਨਾਲ ਜੁੜਨਾ ਹੈ, ਤੁਰਨਾ ਹੈ। ਮਹਾਰਾਜ ਕਹਿੰਦੇ ਆਪੇ ਵਰਤੈ ਅਵਰ ਨਾ ਕੋਈ, ਉਹ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਆਪ ਸਾਰੀ ਵਰਤ ਰਿਹਾ, ਉਹਦਾ ਵਰਤਾਰਾ ਵਰਤ ਰਿਹਾ, ਉਹਦਾ ਹੁਕਮ ਵਰਤ ਰਿਹਾ, ਉਹਦੀ ਬਖਸ਼ਿਸ਼ ਵਰਤ ਰਹੀ ਹੈ, ਉਹਦੀ ਰਹਿਮਤ ਹੋ ਰਹੀ ਹੈ। ਸਾਰੇ ਅਵਰ ਨਾ ਕੋਈ, ਉਹਦੇ ਤੋਂ ਬਗੈਰ ਦੂਜਾ ਕੋਈ ਹੈ ਹੀ ਨਹੀਂ। ਤਾਂ ਹੀ ਮਹਾਰਾਜ ਕਹਿੰਦੇ ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਉਹਦੇ ਤੋਂ ਬਗੈਰ ਦੂਜਾ ਕੋਈ ਨਹੀਂ। ਓਤ ਪੋਤ ਜਗ ਰਿਆ ਪਰੋਈ, ਉਹ ਅਕਾਲ ਪੁਰਖ ਵਾਹਿਗੁਰੂ ਓਤ ਪੋਤ ਤਾਨੇ ਤੇ ਪੇਟੇ ਦੀ ਨੁਮਾ ਸੰਸਾਰ ਵਿੱਚ ਨਿਰੰਕਾਰ ਰਮਿਆ ਹੋਇਆ, ਵਸਿਆ ਹੋਇਆ। ਜਿਵੇਂ ਔਰ ਤਾਣਾ ਪੇਟੇ ਵਿੱਚ, ਪੇਟਾ ਤਾਨੇ ਵਿੱਚ, ਫੇਰ ਉਹਦਾ ਕੋਈ ਦੋੜਾ, ਕੋਈ ਦਰੀ, ਕੋਈ ਖੇਸ, ਕੁਝ ਭੂਰੀ ਬਣਦੀ ਹੈ। ਮਹਾਰਾਜ ਸਾਹਿਬ ਕਹਿੰਦੇ ਨਿਰੰਕਾਰ ਸੰਸਾਰ ਵਿੱਚ ਵਸਿਆ ਹੋਇਆ ਹੈ। ਅਕਾਲ ਪੁਰਖ ਵਾਹਿਗੁਰੂ ਜਗ ਦੇ ਵਿੱਚ ਇਉਂ ਪਰੋਤਾ ਹੋਇਆ ਹੈ। ਆਪੇ ਕਰਤਾ, ਆਪ ਕਰਨ ਵਾਲਾ, ਬਣਾਉਣ ਵਾਲਾ ਹੈ। ਮਹਾਰਾਜ ਮੀਰ ਕਰਦੇ ਕਰੇ ਸੋ ਹੋਈ, ਜੋ ਕਰਦਾ ਹੈ ਉਹ ਹੁੰਦਾ ਹੈ, ਦੂਜਾ ਨਹੀਂ ਹੁੰਦਾ, ਉਹਦੇ ਤੋਂ ਅਲੱਗਾ ਕੋਈ ਕੁਝ ਨਹੀਂ ਕਰ ਸਕਦਾ। ਮਹਾਰਾਜ ਮੀਰ ਕਰਦੇ ਨਾਮ ਰਤੇ ਸਦਾ ਸੁਖ ਹੋਈ, ਜਿਹੜੇ ਨਾਮ ਦੇ ਤਦਾਕਾਰ ਹੋ ਗਏ, ਨਾਮੀ ਦੇ ਪਰਮਾਤਮਾ ਦੇ ਨਾਮ ਨੂੰ ਜਪਣ ਲੱਗ ਪਏ, ਉਸ ਮਾਰਗ ਤੇ ਚੱਲ ਪਏ, ਅੰਦਰੋਂ ਜਪਣਾ ਆਰੰਭ ਕਰ ਦਿੱਤਾ, ਹਮੇਸ਼ਾ ਸੁੱਖ ਹੈ, ਹਮੇਸ਼ਾ ਆਨੰਦ ਹੈ, ਖੇੜਾ ਹੈ। ਗੁਰਮੁਖ ਵਿਰਲਾ ਬੁੱਝੈ ਕੋਈ, ਉਸ ਮਾਰਗ ਨੂੰ, ਉਸ ਵਿਚਾਰ ਨੂੰ, ਉਸ ਖਿਆਲ ਨੂੰ ਕੋਈ ਗੁਰਮੁਖ ਨੇ ਜਿਹੜੇ ਗੁਰੂ ਸਿੱਖਿਆ ਪ੍ਰਾਪਤ ਕਰਕੇ ਉਸ ਮਾਰਗ ਤੇ ਤੁਰਦੇ ਨੇ, ਸਮਝ ਲੈਂਦੇ ਨੇ ਬਈ ਇਹੋ ਮਾਰਗ ਹੈ ਜਿਸ ਤੇ ਚੱਲ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਹ ਪ੍ਰਾਪਤੀ ਹੋਣੀ ਹੈ। ਮਹਾਰਾਜ ਕਹਿੰਦੇ ਹਿਰਦੈ ਜਪਣੀ ਜਪੋ ਗੁਣ ਤਾਸਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਹੁਤਾਤ ਅੰਦਰ ਦਿਖਾਵਾ ਬਾਹਰ ਦਾ ਕੀਤਾ ਜਾਂਦਾ ਹੈ, ਬਈ ਬਾਹਰੋਂ ਦਿਖਾਵੇ ਮਾਤਰ ਮਾਲਾ ਪਕੜ ਲੈਣੀ, ਇਹ ਸੀ ਮਨ ਦੇ ਖਿਆਲ ਨਜ਼ਦੀਕ ਲਿਆਉਣ ਲਈ, ਕੇਵਲ ਦਿਖਾਵਾ ਰਹਿ ਗਿਆ। ਤੇ ਜਿਹੜਾ ਦਿਖਾਵਾ ਸੀ ਉਹਨੂੰ ਹੀ ਮਹਾਰਾਜ ਨੇ ਕਿਹਾ ਜਪ ਗਲੀ ਜਿੰਨਾ ਜਪ ਮਾਲੀਆਂ, ਲੋਟੇ ਹੱਥ ਨਿਭੱਗ, ਕੋਈ ਹਰ ਕੀ ਸੰਤ ਨਾ ਆਖੀ ਬਾਨਾਰਸ ਕੇ ਠੱਗ। ਠੱਗਣ ਵਾਸਤੇ ਧਾਰਮਿਕ ਪਹਿਰਾਵਾ ਪਹਿਨ ਲਿਆ, ਦਿਖਾਵਾ ਕੀਤਾ ਹੈ, ਉਹ ਪਖੰਡ ਬਣ ਗਿਆ। ਅਗਰ ਭਗਵਾਨ ਨੂੰ ਪਾਉਣ ਲਈ ਏ, ਫਿਰ ਉਹ ਪਖੰਡ ਨਹੀਂ, ਉਹ ਜਿਹੜਾ ਪਾਉਣ ਲਈ ਏ ਉਹ ਦਿਖਾਵਾ ਨਹੀਂ ਕੀਤਾ ਜਾਏ। ਦਿਖਾਵਾ ਹੈ, ਅਸਲੀਅਤ ਕੁਝ ਹੋਰ, ਉਹਦੇ ਤੇ ਪਰਦਾ ਕੁਝ ਹੋਰ ਪਾਇਆ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਾਹਰ ਦੀ ਮਾਲਾ ਤੋਂ ਖਿਆਲ ਨਜ਼ਦੀਕ ਲਿਆ ਕੇ ਫਿਰ ਅੱਗੇ ਇਹਨੂੰ ਛੱਡਣਾ ਹੈ। ਜਿਹੜਾ ਇੱਥੇ ਰੁਕ ਗਿਆ, ਸਾਰੀ ਉਮਰ ਇੱਥੇ ਜੁੜਿਆ ਰਿਹਾ ਹੈ, ਮਹਾਰਾਜ ਕਹਿੰਦੇ ਉਹਦੇ ਲਈ ਮਾਲਾ ਵੀ ਮਾਇਆ ਬਣ ਗਈ, ਇਹਦੂ ਅੱਗੇ ਹੀ ਨਹੀਂ ਤੁਰਿਆ, ਇੱਥੇ ਰੁਕ ਗਿਆ, ਇੱਥੇ ਹੀ ਰਹਿ ਗਿਆ। ਔਰ ਅੱਗੇ ਕਿਹੜੀ ਅਵਸਥਾ ਹੈ ਜਿਹਨੂੰ ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾ ਕੋ ਸੁਖ ਬਿਸਰਾਮ। ਟਿਕਾਓ ਰਸਨਾ ਤੇ ਰਾਮ ਚੱਲ ਪਿਆ। ਹੁਣ ਬਾਹਰ ਦੀ ਮਾਲਾ ਛੁੱਟ ਗਈ, ਜ਼ਬਾਨ ਚੱਲ ਪਈ, ਜ਼ਬਾਨ ਤੇ ਵਾਹਿਗੁਰੂ ਵਾਹਿਗੁਰੂ ਚੱਲ ਪਿਆ, ਰਾਮ ਰਾਮ ਚੱਲ ਪਿਆ, ਅੱਲਾ ਅੱਲਾ ਚੱਲ ਪਿਆ, ਖੁਦਾ ਖੁਦਾ ਚੱਲ ਪਿਆ। ਹੁਣ ਜ਼ਬਾਨ ਜਪਦੀ ਰਹਿੰਦੀ ਹੈ, ਜਪਦੀ ਰਹਿੰਦੀ ਹੈ, ਜਪਦੀ ਰਹਿੰਦੀ ਹੈ ਹਰ ਵਕਤ। ਹੁਣ ਜ਼ਬਾਨ ਮਾਲਾ ਬਣ ਗਈ। ਗੁਰੂ ਅਮਰਦਾਸ ਸਾਹਿਬ ਮਹਾਰਾਜ ਕਹਿੰਦੇ ਇਹ ਵੀ ਅੱਗੇ ਜਾਵੇਂ, ਜੇ ਇੱਥੇ ਰੁਕ ਗਿਆ ਜ਼ਬਾਨ ਤੇ ਇਹ ਵੀ ਰੁਕਾਵਟ ਬਣ ਜਾਏਗੀ, ਇਹਨੇ ਤੈਨੂੰ ਇੱਥੇ ਬੰਨ ਲਿਆ। ਨਹੀਂ, ਇਹ ਤੂੰ ਅੱਗੇ ਜਾਣਾ ਹੈ। ਹਿਰਦੈ ਜਪੋ ਜਪਣੀ ਜਪੋ ਗੁਣ ਤਸ, ਹਿਰਦੇ ਦੇ ਅੰਦਰ ਚੱਲ, ਜਿੱਥੋਂ ਧੁਨ ਉਪਜੀ ਉੱਥੇ ਚੱਲ, ਉੱਥੋਂ ਜਪੋ ਪ੍ਰਭੂ ਦਾ ਨਾਮ ਜਪੋ ਤਾਂ ਏਕੋ ਨਾਮਾ ਅਵਰ ਨਿਰਾਕਲ ਕਾਮਾ। ਉੱਥੋਂ ਜਪ, ਉੱਥੋਂ ਆਰਾਧ, ਉੱਥੇ ਧਿਆਨ ਧਰ ਕੇ ਆਰਾਧ, ਜਪਣਾ ਹੀ ਤੇਰੀ ਮਾਲਾ ਬਣ ਜਾਏ। ਹਿਰਦਾ ਹਿਰਦਾ ਹੀ ਤੁਰੇ, ਹਿਰਦਾ ਹੀ ਜੁੜੇ, ਹਿਰਦੇ ਵਿੱਚ ਨਾਮ ਚੱਲੇ ਤੇ ਜਪੋ ਉਹ ਜਿਹੜਾ ਗੁਣਾਂ ਦਾ ਖਜ਼ਾਨਾ ਵਾਹਿਗੁਰੂ ਹੈ, ਉਹਨੂੰ ਆਰਾਧ। ਮਹਾਰਾਜ ਕਹਿੰਦੇ ਆਗਮ ਆਗੋਚਰ ਅਪਰੰਪਰ ਸੁਆਮੀ, ਉਹ ਹਰੀ ਪਰਮਾਤਮਾ ਜਿਹਨੂੰ ਸਭ ਕਹਿੰਦੇ ਹਰੇ ਨਮਸਤੇ ਹਰੇ ਨਮੇ, ਹਰ ਹਰ ਕਰਤ ਨਹੀਂ ਦੁਖ ਜਮੇ। ਉਹ ਹਰੀ ਪਰਮਾਤਮਾ ਹਰ ਹਰ ਕਰਤ ਪੂਤਨਾ ਤਰੀ, ਬਾਲ ਘਾਤਨੀ ਕਪਟੇ ਭਰੀ। ਐਸੇ ਕਪਟ ਛਲ ਕਰਨ ਵਾਲੇ ਵੀ ਉਹਦਾ ਪਾਰ ਉਤਾਰਾ ਹੋ ਗਿਆ। ਜੇ ਤੂੰ ਰੱਬ ਨੂੰ ਜਪੇ ਤੇਰਾ ਨਹੀਂ ਹੋਵੇਗਾ। ਅਗਰ ਹਰ ਵਿਸਰ ਗਿਆ ਤੇ ਬਰਬਾਦੀ ਹੋ ਜਾਵੇਗੀ। ਹਰ ਬਿਸਰਤ ਸਦਾ ਖੁਆਰੀ, ਬਰਬਾਦੀ। ਤਾਕੋ ਧੋਖਾ ਕਹਾਂ ਬਿਆਪੈ, ਜਾ ਕੋ ਓਟ ਤੁਹਾਰੀ, ਆਬਾਦ ਹੋ ਜਾਏਗਾ ਜੇ ਤੈਨੂੰ ਰੱਬ ਨਾ ਭੁੱਲਿਆ। ਹਰ ਪਰਮਾਤਮਾ ਅਗੰਮ ਮਨ ਬਾਣੀ ਸਰੀਰ ਤੋਂ ਪਰੇ, ਅਗੋਚਰ ਇੰਦਰਿਆਂ ਦੇ ਅਵਿਸ਼ੇ, ਇੰਦਰੇ ਉੱਥੋਂ ਤੱਕ ਨਹੀਂ ਪਹੁੰਚਦੇ। ਅਪਰੰਪਰ ਪਰੇ ਤੋਂ ਪਰੇ, ਬੇਅੰਤ ਸੁਆਮੀ ਮਾਲਕ ਵਾਹਿਗੁਰੂ ਪਰੇ ਤੋਂ ਪਰੇ, ਉਹਦਾ ਕੋਈ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਜਨ ਪਗ ਲਗ ਧਿਆਵ ਹੋਏ ਦਾਸਨ ਦਾਸਾ, ਜਿਹੜੇ ਜਪਦੇ ਨੇ, ਜੁੜਦੇ ਨੇ, ਤੁਰਦੇ ਨੇ ਮਾਲਕ ਵੱਲ ਨੂੰ, ਸੰਸਾਰ ਤੋਂ ਨਿਰੰਕਾਰ ਵੱਲ ਨੂੰ ਮੁੜਦੇ ਨੇ, ਉਹ ਜਨ ਸੇਵਕ ਜਿਹੜੇ ਨੇ ਉਹਨਾਂ ਦੇ ਪਗ ਲੱਗ, ਉਹਨਾਂ ਜਪਣ ਵਾਲੇ ਸਤ ਸੰਗੀਆਂ ਦੇ ਨਾਲ ਲੱਗ ਜੁੜ ਕੇ ਉਸ ਮਾਰਗ ਤੇ ਤੁਰ ਕੇ ਪਰਮਾਤਮਾ ਨੂੰ ਧਿਆਵੋ। ਤੇ ਧਿਆਉਂਦਿਆਂ ਹੋਏ ਦਾਸਨ ਦਾਸਾ, ਉਹਨਾਂ ਸੇਵਕਾਂ ਦਾ ਸੇਵਕ ਬਣਦਾ ਜਿਹੜੇ ਮਾਲਕ ਦੇ ਸੇਵਕ ਏ ਨਾ, ਤੂੰ ਉਹਨਾਂ ਦੀ ਸੇਵਾ ਵਿੱਚ ਲੱਗ। ਉਹ ਅੱਗੇ ਅੱਗੇ ਤੁਰੇ ਜਾਂਦੇ ਨੇ, ਤੂੰ ਉਹਨਾਂ ਦੇ ਪਿੱਛੇ ਪਿੱਛੇ ਉਹੀਓ ਗੁਣ ਉਸੇ ਮਾਰਗ ਤੇ ਉਹਨਾਂ ਲੀਹਾਂ ਤੇ ਚੱਲੇਗਾ, ਜਿੱਥੇ ਉਹ ਮਾਲਕ ਤੱਕ ਪਹੁੰਚਣਗੇ ਤੂੰ ਵੀ ਪਹੁੰਚ ਜਾਵੇਂਗਾ ਉੱਥੋਂ ਤੱਕ। ਮਹਾਰਾਜ ਵਿਸਰਾਮ ਦੇ ਕੇ, ਸਥਾਈ ਦੇ ਕੇ ਦੂਜਾ ਵਾਰ ਸਾਨੂੰ ਸਮਝਾਉਂਦੇ ਨੇ, ਕਹਿਣ ਲੱਗੇ ਸੋਮਵਾਰ ਸੱਚ ਰਿਆ ਸਮਾਏ। ਮਹਾਰਾਜ ਸੱਚੇ ਪਾਤਸ਼ਾਹ ਸੋਮਵਾਰ ਦੇ ਦੁਆਰਾ ਕਥਨ ਕਰਦੇ ਨੇ। ਮਹਾਰਾਜ ਸੱਚੀ ਸਰਕਾਰ ਕਿਰਪਾ ਕਰਦੇ ਨੇ, ਤੇਰੇ ਹਿਰਦੇ ਦੇ ਅੰਦਰ ਸੱਚ ਵਸ ਜਾਵੇ। ਮਹਾਰਾਜ ਦੇ ਅੰਦਰ ਇਹ ਵੀ ਬਚਨ ਆਏ, ਸੋਮਵਾਰ ਸਸ ਅੰਮ੍ਰਿਤ ਝਰੈ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵਾਰ ਤਾਂ ਸਫਲ ਹੈ ਜੇ ਕਿਤੇ ਤੇਰੇ ਹਿਰਦੇ ਦੇ ਅੰਦਰ ਵਾਹਿਗੁਰੂ ਦਾ ਨਾਮ ਜਪਦਿਆਂ ਅੰਮ੍ਰਿਤ ਦੀਆਂ ਬੂੰਦਾਂ ਰਸ ਟਪਕਣ ਲੱਗ ਪਿਆ, ਚੋਣ ਲੱਗ ਪਿਆ। ਭਗਤ ਕਬੀਰ ਸਾਹਿਬ ਜੀ ਨੇ ਵੀ ਵਾਰ ਸੱਤ ਲਿਖੇ ਹੋਏ ਨੇ। ਔਰ ਕੇਵਲ ਮੈਂ ਇੱਥੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਜੋ ਉਚਾਰਨ ਕੀਤੇ ਨੇ ਔਰ ਤੁਸ਼ ਬੁੱਧੀ ਨਾਲ ਇਹਨਾਂ ਦੀ ਵਿਚਾਰ ਕਰ ਰਿਹਾ। ਮਹਾਰਾਜ ਕਹਿੰਦੇ ਸੋਮਵਾਰ ਔਰ ਜਿਹੜਾ ਇਹਦੇ ਦੁਆਰਾ ਕਥਨ ਕਰਦੇ ਸੱਚ ਪਰਮਾਤਮਾ ਵਾਹਿਗੁਰੂ ਰਿਆ ਸਮਾਏ, ਸਾਰਿਆਂ ਵਿੱਚ ਸਮਾਇਆ, ਹਿਰਦੇ ਵਿੱਚ ਵਸਿਆ ਹੋਇਆ ਹੈ। ਸੋਮ ਨਾਮ ਚੰਦਰਮਾ ਦਾ ਵੀ ਹੈ, ਇਹਦਾ ਵੀ ਪਿਛੋਕੜ ਦਿੱਤੀ ਆ ਦਿੱਤੀ ਵਿੱਚ ਚਲਾ ਜਾਂਦਾ, ਇਹਦੇ ਵਿਸਥਾਰ ਲਈ ਬਹੁਤਾ ਨਾ ਮੈਂ ਕਰਾਂ ਔਰ ਕੇਵਲ ਅਖਰੀ ਅਰਥ ਕਰਨੇ ਬਹੁਤ ਕੁਝ। ਕੌਣ ਪਿਤਾ, ਕਿਸ ਦਾ ਪੁੱਤਰ, ਕਿਵੇਂ, ਇਹਦੀ ਕੁੱਲ ਬਹੁਤ ਪਿੱਛੇ ਨੂੰ ਬੈਕਗ੍ਰਾਉਂਡ ਇਹਦਾ। ਇਹ ਵੀ ਇੱਕ ਗ੍ਰਹਿ ਦਾ ਨਾਮ ਉਹਨਾਂ ਤੋਂ ਰੱਖਿਆ ਗਿਆ, ਗ੍ਰਹਿ ਦਾ ਨਾਮ ਜਿਹੜਾ ਹੁਣ ਸੋਮ ਨਾਮ ਚੰਦਰਮਾ ਦਾ ਵੀ, ਤੇ ਉਹਦੇ ਤੋਂ ਇੱਕ ਨਾਮ ਰੱਖਿਆ ਗਿਆ ਸੋਮਵਾਰ।
ਔਰ ਸੱਚ ਰਹਿਆ ਤੁਧ ਮਾਹਿ। ਜੇ ਤੇਰੇ ਹਿਰਦੇ ਵਿੱਚ ਸੱਚ ਨਹੀਂ ਨਾ ਵਸਿਆ, ਮਤਾ ਸਮਝੀਂ ਵੀ ਅੱਜ ਦਾ ਦਿਨ ਬੜਾ ਲੱਕੀ ਆ, ਅੱਜ ਦਾ ਦਿਨ ਬੜਾ ਚੰਗਾ ਹੈ। ਸੱਚ ਨੂੰ ਯਾਦ ਨਹੀਂ ਕੀਤਾ, ਚੰਗਾ ਕਾਹਦੇ ਨਾਲ ਬਣ ਗਿਆ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਸ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭੁਲੇਰੀ ਲੁੱਤ। ਜੇ ਰੱਬ ਭੁੱਲ ਗਿਆ ਨਾ, ਤੈਨੂੰ ਰੱਬ ਵਿਸਰ ਗਿਆ, ਤੇ ਜਿੰਨਾ ਮਰਜ਼ੀ ਕਹੀਦਾ ਚੰਗਾ ਦਿਨ ਹੈ, ਕੋਈ ਚੰਗਾ ਦਿਨ ਨਹੀਂ, ਉਹ ਮੰਦਾ ਦਿਨ ਹੈ। ਚੰਗਾ ਦਿਨ ਸਮਾਂ ਉਹ ਆ ਜਦੋਂ ਤੁਹਾਨੂੰ ਰੱਬ ਚੇਤੇ ਆਵੇ, ਪਰਮਾਤਮਾ ਚੇਤੇ ਆਵੇ, ਪਰਮਾਤਮਾ ਦਾ ਆਰਾਧਨ ਹੋਵੇ। ਮਹਾਰਾਜ ਕਹਿੰਦੇ, ਉਹ ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਸੱਚੀ ਸਰਕਾਰ ਕਹਿੰਦੇ, ਤਿਸ ਕੀ ਕੀਮਤ ਕਹੀ ਨਾ ਜਾਏ। ਉਹ ਪਰਿਪੂਰਨ ਪਰਮਾਤਮਾ ਦੀ ਕੀਮਤ ਅੰਦਾਜ਼ਾ ਕੋਈ ਕਥਨ ਨਹੀਂ ਕਰ ਸਕਦਾ। ਜਿਹੜਾ ਜਪਦਾ ਹੈ ਔਰ ਉਹਦਾ ਵੀ ਕੋਈ ਕੀਮਤ ਉਪਮਾ ਕਹੀ ਨਹੀਂ ਜਾਂਦੀ, ਕਿਉਂਕਿ ਪਰਮਾਤਮਾ ਦਾ ਨਾਮ ਅਮੋਲਕ ਹੈ, ਭਗਤੀ ਅਮੋਲਕ ਹੈ, ਉਹਦੀ ਬਖਸ਼ਿਸ਼ ਅਮੋਲਕ ਹੈ, ਤੇ ਜਪਣ ਵਾਲੇ ਦਾ ਹਿਰਦਾ ਵੀ ਅਮੋਲਕ ਹੋ ਜਾਂਦਾ ਹੈ। ਜਦੋਂ ਉੱਥੇ ਨਾਮ ਵਸਦਾ ਹੈ, ਗੁਣ ਗਿਆਨ ਵਸਦਾ ਹੈ, ਅਮੋਲਕ ਹੋ ਜਾਂਦਾ ਹੈ। ਆਖ ਆਖ ਰਹੇ ਸਭ ਲਿਵ ਲਾਏ, ਆਖ ਆਖ ਕੇ, ਕਹਿ ਕਹਿ ਕੇ ਔਰ ਆਖਿਆਨ ਵਖਿਆਨ ਕਰ ਕਰਕੇ ਸਾਰੇ ਦੇ ਸਾਰੇ ਲਿਵ ਲਾਏ ਔਰ ਸਾਰੇ ਲਿਵ ਜੋੜ ਰਹੇ, ਸੁਰਤ ਜੋੜ ਰਹੇ। ਟੁੱਟੀ ਹੋਈ ਸੁਰਤ ਨੂੰ ਆਖ ਆਖ ਕੇ ਉਹਦੇ ਗੁਣਾਂ ਨੂੰ, ਸਿਮਰ ਸਿਮਰ ਕੇ ਉਹਦੇ ਗੁਣਾਂ ਨੂੰ ਔਰ ਟੁੱਟੀ ਸੁਰਤ ਨੂੰ ਗੰਢਦੇ ਨੇ। ਜਿਸ ਦੇਵੈ ਤਿਸ ਪੱਲੇ ਪਾਏ, ਜਿਹਦੇ ਤੇ ਤੂੰ ਕਿਰਪਾ ਕਰ ਦੇਣਾ ਹੈ ਮਹਾਰਾਜ, ਉਹ ਪੱਲੇ ਆਪਣੇ ਹਿਰਦੇ ਵਿੱਚ ਟਿਕਾ ਲੈਂਦਾ ਹੈ, ਇਹਨੂੰ ਵਸਾ ਲੈਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਉਹਦੇ ਹਿਰਦੇ ਅੰਦਰ ਵਾਸਾ ਹੁੰਦਾ ਹੈ। ਅਗੰਮ ਅਗੋਚਰ ਲਖਿਆ ਨਾ ਜਾਏ, ਜਿਹੜਾ ਅਗੰਮਤਾ ਤੋਂ ਪਰੇ, ਇੰਦਰੀਆਂ ਦੇ ਅਵਿਸ਼ੇ, ਔਰ ਉਹ ਪਰਿਪੂਰਨ ਪਰਮਾਤਮਾ ਦਾ ਆਨੰਦ ਤਾਂ ਪਾਇਆ ਜਾ ਸਕਦਾ ਹੈ, ਉਹਦੇ ਵਿੱਚ ਮਿਲਿਆ ਤਾਂ ਜਾ ਸਕਦਾ ਹੈ, ਔਰ ਉਹਦਾ ਰੂਪ ਹੋਇਆ ਜਾ ਸਕਦਾ ਹੈ, ਪਰ ਉਹਦਾ ਆਦ ਅੰਤ ਨਹੀਂ। ਜਿਵੇਂ ਸਮੁੰਦਰ ਦੇ ਵਿੱਚ ਕੁਝ ਕਤਰੇ ਪਾਣੀ ਦੇ, ਬੂੰਦਾਂ ਪਾਣੀ ਦੀਆਂ ਮਿਲ ਤਾਂ ਸਕਦੀਆਂ ਨੇ, ਉਹ ਸਮੁੰਦਰ ਦਾ ਰੂਪ ਤਾਂ ਹੋ ਸਕਦੀਆਂ ਨੇ, ਪਰ ਪਰਤ ਕੇ ਇਹ ਨਹੀਂ ਦੱਸ ਸਕਦੀਆਂ ਸਮੁੰਦਰ 'ਚ ਕਿੰਨਾ ਪਾਣੀ ਹੈ।